ਪ੍ਰਤੀ ਆਪ ਸਾਧੀਆਂ ਬਹੁਤ ਸਾਰੀਆਂ ਦੁਆਵਾਂ ਆਪ ਦੀਆਂ ਅਸੀਸਾਂ ਸਬਦਾਂ ਵੱਡਿਆਂ ਛੋਟਿਆਂ ਦਾ ਅਸ਼ੀਰਵਾਦ ਮੇਰੇ ਨਾਲ ਆਪ ਜੀ ਦੀ ਜੋ ਬਹੁਤ ਵੱਡੀ ਮੈਨੂੰ ਦੇਣਾ ਆਪਨੇ ਕੀਰਤਨ ਸੁਣਿਆ ਔਰ ਉਸ ਤੁਹਾਡੀ ਸਰੋਤ ਦਾ صدਕਾ ਅੱਜ ਮੈਨੂੰ ਪਾਰ ਸਰਕਾਰ ਵੱਲੋਂ ਪਦਮਸ਼ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਇਹ ਜੋ ਮੇਰੇ ਮੈਦ ਲੱਗਾ ਹੋਇਆ ਇਹ राष्ट्रपति जी ਵੱਲੋਂ ਦਿੱਤਾ ਗਿਆ ਤੇ ਇੱਕ ਉਹਨਾਂ ਨੇ ਹੋਰ ਕੀ ਦਿੱਤਾ ਇਹ ਮੈਂ ਤੁਹਾਡੇ ਸਾਹਮਣੇ ਖੋਲਣਾ ਇਹ ਲਫਾਫਾ ਸੋ ਪਰ ਸਰਕਾਰ ਦਿੱਤੀ ਮੋਰ ਵੀ ਲੱਗੀ ਹੋਈ ਹੈ ਤੇ ਇੱਕ ਰੋਲ ਹੈ ਵਿੱਚ ਇਹ ਤੇ ਇਹ ਮੈਂ ਖੋਲ ਕੇ ਦੇਖਣਾ ਇਹਦੇ ਵਿੱਚ ਕੀ ਮੈਨੂੰ ਵੀ ਨਹੀਂ ਪਤਾ ਕੀ ਹੈ ਇਹ ਤੁਹਾਡੇ ਸਾਹਮਣੇ ਖੋਲਦਾ ਖੋਲਦਾ ਕਿ ਇਧਰੋਂ ਖੋਲਦਾ ਅੱਛਾ ਇਹ ਦੇਖੋ ਜੀ ਖੋਲ ਲਿਆ ਮੈਂ ਤੇ ए है जी ठीक है जी इन मैं पास रख देव मेरा ख्याल है सर्टिफिकेट लगता मैं हाँ सर्टिफिकेट मेरा लिखा हुआ ए... वाह वाह मेरा निख्या हो ਮੈਨੂੰ ਲੱਗਦਾ ਮੇਰਾ ਇਕੱਲੇ ਦਾ ਨਾਮ ਲਿਖਿਆ ਮੇਰੇ ਸਭ ਦੋਸਤਾਂ ਦਾ ਮੇਰੇ ਸਭ ਕੀਤਨੀ ਵੀਰਾਂ ਦਾ ਲਿਖਿਆ ਹੋਇਆ ਮੈਂ ਸਿਰਫ ਉਹਨਾਂ ਦਾ ਇੰਝ ਕਹਿ ਲੋ ਵੀ ਮੁਖੀ ਬਣ ਕੇ ਮੈਂ ਇਹ ਸਨਮਾਨ ਲੈ ਕੇ ਆਇਆ ਇਹ ਸਰਟੀਫਿਕੇਟ ਮਿਲਿਆ ਇਹ ਮੇਰੇ ਪਦਮਸ਼ਰੀ ਸਨਮਾਨ ਦਾ ਹਿੱਸੇਦਾਰ ਮੇਰਾ ਛੋਟਾ ਵੀਰ ਮੇਰੀ ਜਾਨ ਭਾਈ ਮਨਿੰਦਰ ਸਿੰਘ ਵੀ ਹੈ ਔਰ ਮੇਰਾ ਬੇਟਾ ਜਸਪ੍ਰੀਤ ਸਿੰਘ ਗੁਰਿੰਦਰਪਾਲ ਸਿੰਘ ਭਾਈ ਹਰਨਾਮ ਸਿੰਘ ਮੇਰੇ ਸਭ ਤੋਂ ਪਹਿਲਾ ਜੱਥੇ ਦੇ ਸਾਥੀ ਸੀ ਇਹ ਉਹਨਾਂ ਦਾ ਵੀ ਸਨਮਾਨ ਹੈ ਤੇ ਕਰੀਬਨ 20 ਸਾਲ ਮੇਰੇ ਨਾਲ ਲਗਾਤਾਰ ਜੇਪੀ ਸਿੰਘ ਜਤਿੰਦਰਪਾਲ ਸਿੰਘ ਨੇ ਤਬਲਾ ਵਜਾਇਆ ਇਹ ਉਸ ਦਾ ਵੀ ਸਨਮਾਨ ਹੈ ਤੋਂ ਮੇਰਾ ਟੀਮ ਵਰਕ ਸੀ ਜਿਸ ਟੀਮ ਵਰਕ ਕਰਕੇ ਇਹ ਸਾਰਾ ਮੈਨੂੰ ਮਾਨ ਸਨਮਾਨ ਮਿਲਿਆ ਤੇ ਸਭ ਤੋਂ ਵੱਡਾ ਤੁਹਾਡਾ ਸਭ ਦਾ ਸਹਿਯੋਗ ਸਾਰੇ ਨੇ ਜੋ ਮੈਨੂੰ ਕੀਰਤਨ ਸੁਣ ਕੇ ਸਨਮਾਨਿਆ ਉਹ ਤਾਂ ਉਸ ਉਸ ਵਰਗ ਦਾ ਸਨਮਾਨ ਹੋਰ ਕੋਈ ਹੈ ਹੀ ਨਹੀਂ ਪਰ ਤੁਹਾਡੇ ਕਰਕੇ ਤੁਹਾਡੇ ਸਰੋਤ ਕਰਕੇ ਮੈਨੂੰ ਇਹ ਸਨਮਾਨ ਮਿਲਿਆ ਸੋ ਇਹ ਪਦਮਸ਼ਰੀ ਤੇ ਪਦਮਸ਼ਰੀ ਦੇ ਨਾਲ ਇੱਕ ਸਰਟੀਫਿਕੇਟ ਜਿਹੜਾ ਰਾਸ਼ਟਰਪਤੀ ਵੱਲੋਂ ਮਿਲਦਾ ਉਹ ਮਿਲਿਆ ਜੀ ਸੋ ਫਿਰ ਮੈਂ ਇਹ ਮੈਂ ਹੁਣੇ-ਹੁਣੇ ਰਾਸ਼ਟਰਪਤੀ ਭਵਨ ਤੋਂ ਆਇਆ ਤੇ ਅਗਲੀਆਂ ਗੱਲਾਂ ਕਰਨਾ ਫਿਰ ਕਰਦਾ ਸੀ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ